ਹਾਂਜੀ ਮਿੱਤਰੋ, ਕੀ ਹਾਲ ਚਾਲ? ਇਸ ਵੀਡੀਓ ਵਿੱਚ ਮੈਂ ਪੂਰੀ ਕੋਸ਼ਿਸ਼ ਕੀਤੀ ਸੋਨੂ ਨੂੰ ਐਡ ਨਾ ਕਰਾਂ, ਪਰ ਵੀਡੀਓ ਤੇ ਕਮੈਂਟ ਹੀ ਕੁਝ ਇਹੋ ਜਿਹੇ ਸੀ, ਐਡ ਕਰਨਾ ਪਿਆ। ਤੁਸੀਂ ਵੀ ਸੋਨੂ ਦੇ ਕਮੈਂਟ ਜ਼ਰੂਰ ਦੇਖ ਕੇ ਜਾਇਓ।
ਤੁਸੀਂ ਲਗਾਤਾਰ ਪੱਖ ਲੈ ਰਹੇ ਹੋ।
ਮੈਂ ਬੀਬੀ ਦਾ ਪੱਖ ਨਹੀਂ, ਕਤਲ ਦਾ ਪੱਖ। ਤੇਰੀ ਭੈਣ ਦਾ ਹੋਵੇ ਕੌਣ, ਤੇਰੀ ਭੈਣ ਮਰ ਜਾਵੇ ਤਾਂ ਵੀ ਮੈਂ ਉਹਦੇ ਨਾਲ ਖੜੂੰਗਾ।
ਬੜੀ ਸੈਟਿੰਗ ਹੋ ਗਈ ਨੀ ਹੁਣ ਫਿਰ ਤੇਰੀ ਮਟਿਆਰੇ। ਧੰਨਵਾਦ ਸਾਰਿਆਂ ਦਾ, thank you.
ਉਹ ਖਾਨਾ ਬਦੋਸ਼ਣੇ, ਇੱਕ ਵਾਰੀ, ਇੱਕ ਵਾਰੀ।
ਦੀਪਿਕਾ ਲੂਥਰਾ ਨੂੰ ਸੁਰੱਖਿਆ ਮਿਲ ਗਈ ਹੈ। ਘਰ ਦੇ ਬਾਹਰ ਅੰਮ੍ਰਿਤਸਰ ਉਹਨਾਂ ਨੂੰ ਇਹ ਸੁਰੱਖਿਆ ਦਿੱਤੀ ਗਈ ਹੈ। ਉਹਨਾਂ ਦੇ ਘਰ ਦੇ ਬਾਹਰ ਗਨਮੈਨ ਮੌਜੂਦ ਨੇ।
ਆਪਾਂ ਉਹ ਲੈਵਲ ਤੇ ਆ ਗਏ ਆ ਜਿੱਥੇ ਇਸ ਤੋਂ ਬਾਅਦ ਫਿਨਾਲੇ ਆ, ਹਨਾ?
ਹਾਂਜੀ ਵੀਰੇ।
ਸੋ ਆਪਾਂ ਨੂੰ ਚਾਹੀਦਾ ਕਿ ਇਹ ਪ੍ਰੀਪਰੇਸ਼ਨ ਜਿਹੜੀ ਆ ਪਹਿਲਾਂ ਕਰਕੇ ਰੱਖੀਏ।
ਹਾਂਜੀ ਵੀਰੇ।
ਕਰਦੇ ਹੋਣਗੇ ਇਸ਼ਨਾਨ ਟੋਬਿਆਂ 'ਚ ਕਰਦੇ ਹੋਣਗੇ।
100% ਤੇ ਲੜਾਈ ਲੱਗੀ ਹੋਈ ਹੋਵੇ ਤੇ ਤੁਹਾਡੇ ਮਗਰ ਪਏ ਵੇ ਹੁਣ ਮੁਗਲ ਜ਼ਰੂਰੀ।
ਤੁਸੀਂ ਤਾਂ ਵਿਹਲੇ ਸੀ, ਕਿਹੜੀ ਲੜਾਈ ਤੋਂ ਆਏ ਸੀ? ਕਿਹੜੀ ਲੜਾਈ, ਕਿਹੜੀ ਜੰਗ?
ਉਸ ਸਮੇਂ ਮੈਂ
ਪਾਕਿਸਤਾਨ ਨਾਲ ਜੰਗ ਲੱਗੀ ਸੀ, ਤੁਸੀਂ ਉੱਥੋਂ ਆਏ।
ਅਗਲੀ ਵੀ ਕਹਿੰਦੀ ਹੋਣੀ ਅੱਗੇ ਤੋਂ ਨਹੀਂ ਆਉਂਦੀ ਇਸ ਕੰਜਰ ਨਾਲ। ਇਹ ਧੱਕੇ ਨਾਲ ਹੀ ਬਾਜੇ ਖਾਨੇ ਵਾਲਾ ਸਰਪੰਚ ਬਣਿਆ ਫਿਰਦਾ। ਰਿਸ਼ਤੇਦਾਰ ਵੀ ਕਹਿੰਦੇ ਹੋਣੇ ਐਵੇਂ ਕਾਰਡ ਦੇਣ ਗਏ ਇਹਨਾਂ ਨੂੰ। ਆਪ ਨੂੰ ਹੀ ਸ਼ਰਮ ਆਈ ਜਾਂਦੀ ਹੈ ਕਿਤੇ ਦਾਰੂ ਪੀ ਕੇ ਇਹੋ ਜਿਹੀ ਹਰਕਤ ਨਾ ਹੋ ਜੇ, ਮਰਨ ਹੋ ਜੂ। ਕੀ ਹੋ ਗਿਆ, ਸੰਗ ਚ ਪੀਪ ਨਹੀਂ ਫਸ ਗਈ? ਜੇ ਮੈਂ ਹੱਸਾਂ ਮੈਨੂੰ ਪਾਪ ਤਾਂ ਨਹੀਂ ਲੱਗਦਾ?
ਨਹੀਂ ਨਹੀਂ।
खुद की आवाज से ही खुद को सिर दर्द हो रहा है। ਬਾਬਾ ਕਹਿੰਦਾ ਮੇਰੇ ਨਾਲ ਨਾ ਨੱਚੀ। ਖੁਦ ਦੀ ਆਵਾਜ਼ ਸੁਣ ਕੇ ਹਾਸਾ ਆ ਰਿਹਾ ਬੀਬੀ ਜੀ ਨੂੰ। ਸਪੀਕਰ ਰੱਸੀ ਨਾਲ ਬੰਨਿਆ ਦਰਵਾਜ਼ੇ ਉੱਪਰ। ਜ਼ਿਆਦਾ ਜ਼ੋਰ ਨਾ ਲਗਾ, ਤੇਰੀ ਜਾਨ ਨਿਕਲ ਜਾਣੀ ਕਮਲੀਏ।
ਤੁਸੀਂ ਲਗਾਤਾਰ ਬੀਬੀ ਦੇ ਪੱਖ 'ਚ ਬੋਲ ਰਹੇ ਹੋ। ਬਾਬਾ ਜੀ, ਤੁਸੀਂ ਆਪਣੇ ਬੱਚਿਆਂ ਨੂੰ ਇਸ ਲਾਈਨ ਤੇ ਤੋਰੋਗੇ?
ਦੇਖੋ ਗੱਲ ਕੀ ਆ, ਜੇ ਤਾਂ ਤੂੰ ਆਪਣੀ ਭੈਣ ਨੂੰ ਤੋਰ ਸਕਦਾ ਫੇਰ ਤਾਂ ਮੈਂ ਵੀ ਤੋਰ ਲਊਂ।
ਮੈਨੂੰ ਕਿਉਂ ਬੋਲਣਾ? ਤੂੰ ਕੌਣ ਹੁੰਦਾ ਜੰਮਿਆ ਮੈਨੂੰ ਬੋਲਣ ਵਾਲਾ?
ਬਾਬਾ ਜੀ ਕੀ ਖਾ ਕੇ ਬੈਠੇ ਸੀ? ਤੂੰ ਪੁੱਤ ਮੀਡੀਆ ਛੱਡ, ਕੋਈ ਵੈਲਡਿੰਗ ਵੂਲਡਿੰਗ ਦੇ ਕੰਮ ਸਿੱਖ ਲੈ।
ਲਗਾਤਾਰ ਪੱਖ ਬੋਲ ਨਹੀਂ, ਤੁਸੀਂ ਲਗਾਤਾਰ ਪੱਖ ਲੈ ਰਹੇ ਹੋ।
ਮੈਂ ਬੀਬੀ ਦਾ ਪੱਖ ਨਹੀਂ, ਕਤਲ ਦਾ ਪੱਖ। ਤੇਰੀ ਭੈਣ ਦਾ ਹੋਵੇ ਕੌਣ, ਤੇਰੀ ਭੈਣ ਮਰ ਜਾਵੇ ਤਾਂ ਵੀ ਮੈਂ ਉਹਦੇ ਨਾਲ ਖੜੂੰ।
ਪੱਤਰਕਾਰ ਸਾਹਿਬ ਇਹੋ ਜਿਹੇ ਦੱਲੇ ਬੰਦੇ ਦੀ ਇੰਟਰਵਿਊ ਕਿਉਂ ਲੈਂਦੇ ਹੁੰਦੇ ਜੀ? ਵਧੀਆ ਹੋਇਆ ਇਹਨਾਂ ਦਲਾਲ ਮੀਡੀਆ ਨਾਲ, ਇਹ ਵੀ ਚੋਰਾਂ ਦੀ ਇੰਟਰਵਿਊ ਲੈਣ ਚਲੇ ਜਾਂਦੇ ਨੇ।
ਬਾਤ ਸਹੀ ਹੈ।
ਨਾ ਲਗਾਤਾਰ ਮਰਿਆਦਾ ਚ ਰਹਿ ਕੇ ਗੱਲ ਕਰ ਰਹੀ ਮੈਂ ਬਾਬਾ ਜੀ, ਮੈਂ ਮਰਿਆਦਾ
ਮਰਿਆਦਾ ਚ ਰਹਿ ਕੇ ਗੱਲ ਕਰ। ਮੈਂ ਮਰਿਆਦਾ ਚ ਰਹਿ ਕੇ ਗੱਲ ਕਰ। ਮੇਰਾ ਖਾਨਦਾਨ ਉਹ ਆ ਜਿਨ੍ਹਾਂ ਨੇ ਬਾਬਰੀ ਮਸਜਿਦ ਨੂੰ ਆਜ਼ਾਦ ਕਰਾਇਆ।
ਬਸ ਬਸ, ਇੱਕ ਦੂਜੇ ਦੇ ਲੱਫੜ ਨਹੀਂ ਮਾਰਨੇ। ਪੱਤਰਕਾਰ ਵੀਰੇ, ਇਹੀ ਮੈਂ ਕਹਿੰਦੇ ਬੂਥੇ ਤੇ ਮਾਰ।
ਅੱਗੇ ਹਲਦੀ ਮੈਂ ਗੁਆਂਢੀਆਂ ਘਰੋਂ ਲਿਆਂਦੀ, ਸਾਰੀ ਰਸੋਈ ਫੋੜ ਲਈ। ਚਿੱਟਾ ਦਾ ਪਾ ਹਲਦੀ ਮਹਿੰਗੀ ਹੋਈ, ਤੁਸੀਂ ਸ਼ਰਮ ਲਾਈ ਹਲਦੀ ਮਕਾਉਣ ਤੇ।
ਇਹ ਤਾਂ ਓਰੀਜਨਲ ਚਪੇੜ ਸੀ, ਸਾਰਾ ਚਾਅ ਮਾਰਤਾ। ਇਸੇ ਡਰ ਦੇ ਚੱਕਰ 'ਚ ਮੈਂ ਰੀਲਾਂ ਨਹੀਂ ਬਣਾਉਂਦਾ।
ਬਣਾਓ, ਮਾਰ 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 ਮਾਰ।
ਇਹ ਦੇਖੋ ਆਹ ਸਰਪੰਚ।
ਉਹਨੇ ਛਾਤੀ 'ਚ ਮਾਰਨੀ ਹੈ, ਤੂੰ ਪਿੱਠ ਕਰ ਲੈਣਾ।
ਇਹ ਦੇਖੋ ਸਰਪੰਚ, ਦੇਖੋ ਗੋਲੀਆਂ ਵਸਾਉਂਦਾ। ਦੇਖੋ ਸਰਪੰਚ, ਦੇਖੋ ਇਹ ਦੇਖੋ ਅੱਜ ਸਰਪੰਚ ਬਣੇ ਸਿਆਣਾ ਬਹਿਣਾ। ਸਾਡੀ ਗੱਡੀ ਸਿਰਫ ਲਾਗੋਂ ਨੰਗੀ ਹੈ ਤੁਹਾਨੂੰ।
ਮਾਰ ਮਾਰੀ ਦੇ।
ਇਹ ਦੇਖੋ।
ਮਾਰਦਾ ਰੁਕ ਜੋ, ਨਿਸ਼ਾਨਾ ਤੇ ਸੈੱਟ ਕਰ ਲੈਂਦੇ ਹੋ, ਤੁਸੀਂ ਹਿੱਲੀ ਜਾਂਦੇ ਜੇ।
ਤੂੰ ਕਰ ਦੇ ਯਾਰ, ਪਿਸਟਲ ਅੱਗੇ ਖਾਲੀ ਕਰੀ, ਉਹ ਖਾਲੀ ਆ ਜਾ, ਭਰੀ ਹੋਈ ਬਾਹਰ ਦੇ।
ਬੁੱਢਾ ਟਲਦਾ ਨਹੀਂ, ਤਾਈਓ ਖਾਲੀ ਦੇਈਦਾ ਇਹਨੂੰ।
ਕੀ ਹੋ ਗਿਆ ਯਾਰ? ਇੰਨੀ ਡਿਮਾਂਡਿੰਗ ਪਰਫਾਰਮੈਂਸ ਸੀਗੀ, ਤੁਹਾਨੂੰ ਪਤਾ ਇਹ?
ਯਾਰ ਵੀਰੇ, ਐਡਾ ਸੋਹਣਾ ਲਿਖਿਆ ਹੋਇਆ ਤੁਸੀਂ।
ਤੋਂ ਮਿਊਜ਼ਿਕ ਯਾਰ, ਮੈਂ ਕਹਿੰਦਾ ਜੇ ਨਾ ਆਪਾਂ ਤਿਆਰੀ ਕੀਤੀ ਹੋਵੇ ਤਾਂ ਕੰਟੈਂਟ ਬਹੁਤ ਵੱਡਾ ਯਾਰ, ਇਹ ਬਹੁਤ ਜ਼ਿਆਦਾ ਵੱਡਾ ਕੰਟੈਂਟ ਹੈ।
ਨਹੀਂ ਸਰ, ਮੈਂ ਸਹੀ ਸੀ।
ਜਨਾਨੀਆਂ ਸਿਰੋਂ ਚੱਲਣ ਵਾਲੇ। ਇਹਨਾਂ ਜੱਜਾਂ ਵਿੱਚੋਂ ਸਿੰਗਰ ਕਿਹੜਾ? ਐਵੇਂ ਸਾਲੇ ਚਵਲ।
ਰਿਆਜ਼ ਕੀਤਾ ਪੂਰਾ ਸਰ।
ਆਪਣਾ ਭਾਊ ਵੀਰੇ।
ਵੀਰੇ, ਲਿਖਿਆ ਕੱਲ ਸੀ ਰੇ।
ਚਲੋ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ। ਦੇਖੋ, ਹੁਣ ਤੁਹਾਨੂੰ ਇਹ ਚੀਜ਼ ਦਾ ਪਤਾ ਸੀਗਾ ਹਨਾ ਕਿ ਆਪਣਾ ਕੰਪੀਟੀਸ਼ਨ ਆ ਹਨਾ, ਐਂਡ ਆਪਾਂ ਉਹ ਲੈਵਲ ਤੇ ਆ ਗਏ ਆ ਜਿੱਥੇ ਇਹ ਤੋਂ ਬਾਅਦ ਫਿਨਾਲੇ ਆ ਹਨਾ।
ਹਾਂਜੀ ਵੀਰੇ।
ਸੋ ਆਪਾਂ ਨੂੰ ਚਾਹੀਦਾ ਕਿ ਇਹ ਪ੍ਰੀਪਰੇਸ਼ਨ ਜਿਹੜੀ ਆ ਪਹਿਲਾਂ ਕਰਕੇ ਰੱਖੀਏ।
ਭੋਰੀ ਚੱਲੋ ਸਾਰੇ, ਰੁਪਈਆ ਇੱਕ ਨਹੀਂ ਮਿਲਣਾ। ਡੰਗਰ ਡਾਕਟਰ ਜੱਜ ਬਣੇ ਫਿਰਦੇ, ਸਾਰੇ ਚੂਪੇ ਇਕੱਠੇ ਹੋਏ ਬੈਠੇ।
ਆਇਓ ਸਾਰੇ ਨੇ ਤੁਰਦੇ ਜਾਂਦੇ ਹੋ। ਠੀਕ ਨਹੀਂ ਬਣੀ ਸਟਾਰਟਿੰਗ, ਬੜੀ ਸਟਾਰਟਿੰਗ ਹੋ ਗਈ ਨਹੀਂ ਹੁਣ ਫਿਰ ਤੇਰੀ ਮਟਿਆਰੇ। ਧੰਨਵਾਦ ਸਾਰਿਆਂ ਦਾ, thank you.
ਉਹ ਖਾਨਾ ਬਦੋਸ਼ਣੇ, ਇੱਕ ਵਾਰੀ, ਇੱਕ ਵਾਰੀ।
ਕਹਿੰਦਾ ਬਾਹਰ ਆ, ਮੈਂ ਚਪੇੜਾਂ ਖਾਣੀਆਂ। ਬਦਮਾਸ਼ੀ ਕਰਨ ਲੱਗ ਗਿਆ ਇਹ ਵੀ। ਇਹ ਬਦਮਾਸ਼ ਮਾਫੀ ਵੀ ਜਲਦੀ ਮੰਗ ਲੈਂਦਾ।
ਆਪਣੇ ਨੂੰ ਤੁਹਾਡਾ ਬੱਚਾ ਚਾ ਬੋਲਣ ਦਾ ਸੋਨੂੰ, ਗਲਤੀ ਤੇ ਮੇਰੇ ਤੋਂ ਤੇ ਗਲਤੀ ਤੇ ਮਾਫ ਕਰਿਓ, ਸੀਤੋ ਵਾਲਾ ਬੋਲਣ ਡਿਆ।
ਦੀਪਿਕਾ ਲੂਥਰਾ ਨੂੰ ਸੁਰੱਖਿਆ ਮਿਲ ਗਈ ਹੈ। ਘਰ ਦੇ ਬਾਹਰ ਅੰਮ੍ਰਿਤਸਰ ਉਹਨਾਂ ਨੂੰ ਇਹ ਸੁਰੱਖਿਆ ਦਿੱਤੀ ਗਈ ਹੈ। ਉਹਨਾਂ ਦੇ ਘਰ ਦੇ ਬਾਹਰ ਗਨਮੈਨ ਮੌਜੂਦ ਨੇ, ਕਿਉਂਕਿ ਇਸ ਵਕਤ ਕਈ ਇਨਫਲੂਐਂਸਰ ਸਹਿਮ ਦੇ ਮਾਹੌਲ ਦੇ ਵਿੱਚ ਨੇ।
ਸਾਨੂੰ ਮਾਣ ਆ ਪੰਜਾਬ ਪੁਲਿਸ ਤੇ, ਇਹ ਗਸਤੀਆਂ ਦੀ ਰਾਖੀ ਕਰਦੀ ਆ। ਵਾਹ ਜੀ ਵਾਹ, ਲੁੱਚਿਆਂ ਨੂੰ ਸੁਰੱਖਿਆ।
ਲੂਥਰਾ ਦਾ ਜ਼ਿਕਰ ਕੀਤਾ ਗਿਆ ਸੀ, ਧਮਕੀ ਦਿੱਤੀ ਗਈ ਸੀ, ਥ੍ਰੈਟ ਦਿੱਤੇ ਗਏ, ਜਾਨੋਂ ਮਾਰਨ ਦੇ ਥ੍ਰੈਟ ਦਿੱਤੇ ਗਏ, ਜਿਸ ਤੋਂ ਬਾਅਦ ਦੀਪਿਕਾ ਲੂਥਰਾ ਘਬਰਾ ਜਾਂਦੀ ਹੈ ਔਰ ਦੀਪਿਕਾ ਲੂਥਰਾ ਕੈਮਰੇ ਸਾਹਮਣੇ ਰੋਈ ਵੀ ਕਿ ਮੈਂ ਹੁਣ ਕੋਈ ਵਲਗਰ ਕੰਟੈਂਟ, ਕੋਈ ਅਜਿਹਾ ਕੰਟੈਂਟ ਨਹੀਂ ਪਾਉਂਦੀ।
ਪੰਜਾਬ ਵਿੱਚ ਰੱਜ ਕੇ ਗੰਦ ਪਾਓ ਤੇ ਸਿਕਿਉਰਟੀ ਪੰਜਾਬ ਸਰਕਾਰ ਵੱਲੋਂ। ਕਮਾਲ ਆ, ਨਚਾਰਾਂ ਨੂੰ ਵੀ ਯਾਰ ਸਿਕਿਉਰਟੀ ਮਿਲਣ ਲੱਗ ਗਈ।
ਉਠਾ ਲੈ ਰੇ ਬਾਬਾ।
ਭਾਈ ਉਹਨਾਂ ਦੀ ਪਹਿਲਾਂ ਡਿਮਾਂਡ ਕਰਦੀ ਹੈ। ਭਾਜੀ ਸੁਣਾ ਦਈਏ। ਯਾਰ ਹੋ ਗਿਆ ਪੁਲਿਸ ਵਿੱਚ ਭਰਤੀ, ਤੇਰੇ ਦਿਲ ਦੀ ਰੀਝ ਪੂਰੀ ਕਰਤੀ। ਭਾਜੀ ਕੋਈ ਇਤਰਾਜ਼ ਕੀ ਨਹੀਂ ਆ? ਦੱਸੋ ਜਨਾਬ ਜੀ।
ਸੂਰਾਂ ਦਾ ਵੈਰੀ ਸੋਨੂ ਸੀਤੋ ਵਾਲਾ। ਪਤੰਦਰ ਨੇ ਸਾਰੇ ਲਿਖਾਰੀ ਫੇਲ ਕਰਤੇ।
ਉਹ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਹਾਂ ਦੱਬਦਾ ਕਿੱਥੇ ਆ? ਉਹ ਤੇਰੇ ਯਾਰ ਨੂੰ, ਉਹ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਹਾਂ ਦੱਬਦਾ ਕਿੱਥੇ ਆ?
ਮੈਕ ਕਿੰਨਾ ਔਖਾ ਫੜਿਆ। ਅੱਜ ਤਾਂ 31 ਦੇ 31 ਸੋਰੀ ਲਾ ਤੇ। ਸ਼ੁਕਰ ਆ ਪਹਿਲੀ ਵਾਰ ਗਾਣੇ ਦੀ ਪਹਿਲੀ ਲਾਈਨ ਪੂਰੀ ਬੋਲੀ।
ਉਹ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਹਾਂ ਦੱਬਦਾ ਕਿੱਥੇ ਆ? ਉਹ ਬਾਈ ਬਾਈ ਕਹਿੰਦੀ ਦੁਨੀਆ, ਉਹ ਤੇਰੇ 21 ਸਾਲਾਂ ਦੇ ਤੇਰੇ ਜੱਟ ਨੂੰ, ਉਹ ਬਾਈ ਬਾਈ ਕਹਿੰਦੀ।
ਇੱਕ ਗਾਣੇ 'ਚ ਦੋ ਗਾਣੇ ਫਿੱਟ ਕਰ ਦਿੰਦਾ ਪਤੰਦਰ, ਕੋਈ ਪਤਾ ਨਹੀਂ ਕਿਹੜਾ ਟੇਸ਼ਨ ਚੱਕ ਲੈਂਦਾ।
ਮਾੜੇ ਨੂੰ ਹਿੱਕ ਨਾਲ ਲਾ ਲਈਏ, ਤਗੜੇ ਦੀ ਚੂੜੀ ਕੱਸ ਦਈਏ।
ਕੁਝ ਨਹੀਂ ਹੋਇਆ, ਸੋਨੂ ਨੂੰ ਦੇਖ ਕੇ ਭੱਜ ਗਿਆ।
ਜਿਹਨੂੰ ਠੋਕਣਾ ਪਹਿਲਾਂ ਹੀ ਦੱਸ ਦਈਏ, ਠੋਕਣਾ ਪਹਿਲਾਂ।
ਸੋਨੂ ਜੀ ਸਾਰਿਆਂ ਦਾ ਧੰਨਵਾਦ ਕਰਨਗੇ। ਸੋਨੂ ਜੀ, ਸਾਡੇ ਸੋਨੂ ਸੀਤੋਵਾਲ ਜੀ ਧੰਨਵਾਦ ਕਰਨਗੇ ਸਾਰਿਆਂ ਦਾ।
ਸੋਨੂ ਨੇ ਧੰਨਵਾਦ ਕੀ ਕਰਨਾ, ਸੋਨੂ ਨੂੰ ਤਾਂ ਆਪਦੀ ਪਈ ਏ ਬਣ ਕੀ ਗਿਆ। ਸੋਨੂ ਤਾਂ ਪਤੰਦਰ ਆਪ ਘਬਰਾਇਆ ਹੋਇਆ ਲੱਗ ਰਿਹਾ।
ਲਓ ਜੀ ਸੋਨੂ ਜੀ।
ਸੋਨੂ ਨੇ ਕੀ ਕਹਿਣਾ, ਉਹ ਤਾਂ ਆਪ ਸੋਚ ਰਿਹਾ ਬਣ ਕੀ ਗਿਆ, ਮੈਂ ਕਿੱਧਰ ਜਾਵਾਂ। ਸੋਨੂ ਨੂੰ ਫਸਾ ਕੇ ਨਿਕਲ ਗਏ।
ਤੁਸੀਂ ਆਏ ਸੀ, ਕਿਹਾ ਸੀ ਮੈਂ ਨਹਾ ਕੇ ਨਹੀਂ ਆਇਆ, ਅੱਜ ਨਹਾ ਕੇ ਆਏ ਹੋ।
ਮੈਂ ਕਿਹਾ ਦੁਬਾਰਾ ਤੁਸੀਂ ਪੁੱਛਣਾ ਹੋਗਾ ਤਾਂ ਮੈਂ ਤਾਂ ਸਪੈਸ਼ਲੀ ਨਹਾ ਕੇ ਆਇਆ, ਤਾਂ ਦਹੀਂ ਨਾਲ ਨਹਾ ਕੇ ਆਇਆ।
ਪਿਛਲੀ ਵਾਰ ਤੁਸੀਂ ਨਹਾ ਕੇ ਨਹੀਂ ਆਏ ਸੀ ਨਾ?
ਅਯੋਧਿਆ ਦੇ ਡਾਇਰੈਕਟ ਤੁਹਾਡੇ ਕੋਲ ਆ ਗਿਆ ਸੀ। ਤੇ ਕੋਈ ਜ਼ਰੂਰੀ ਨਹੀਂ ਹੈਗਾ, ਆਪਾਂ ਕਿਹੜੇ ਕੋਈ ਨਾ ਨਾ ਉਹ ਕੋਈ ਬਰਕਤ।
ਇਸ਼ਨਾਨ ਕਰਨਾ ਤਾਂ ਲਾਜ਼ਮੀ ਹੈ ਨਾ, ਗੁਰੂ ਸਾਹਿਬ ਨੇ ਕਿਹਾ ਕਿ ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ।
ਸਿੰਘ ਜਦੋਂ ਜੰਗਲਾਂ ਵਿੱਚ ਰਹਿੰਦੇ ਤੇ ਕੋਈ ਜ਼ਰੂਰੀ ਨਹੀਂ ਤਾਂ ਹੈ ਕਿ ਉਧਰ
ਕਰਦੇ ਹੋਣਗੇ ਇਸ਼ਨਾਨ, ਟੋਬਿਆਂ 'ਚ ਕਰਦੇ।
ਖਾਣੀਆਂ ਤੇ ਇਹਨੇ ਚਪੇੜਾਂ ਹੀ ਨੇ, ਚਾਹੇ ਨਹਾ ਕੇ ਖਾ ਲੇ ਚਾਹੇ ਬਿਨਾਂ ਨਹਾਤੇ।
ਕੁੱਤੇ ਖਾਣੀ ਵੀ ਕਹਿ ਸਕਦੇ ਆ ਕੀ?
ਹੋਣਗੇ।
100% ਦੀ ਲੜਾਈ ਲੱਗੀ ਹੋਈ ਹੋਵੇ ਤੇ ਤੁਹਾਡੇ ਮਗਰ ਪਏ ਵੇ ਹੁਣ ਮੁਗਲ ਜ਼ਰੂਰੀ।
ਤੁਸੀਂ ਤਾਂ ਵਿਹਲੇ ਸੀ, ਕਿਹੜੀ ਲੜਾਈ ਤੋਂ ਆਏ ਸੀ? ਕਿਹੜੀ ਲੜਾਈ, ਕਿਹੜੀ ਜੰਗ?
ਉਸ ਸਮੇਂ ਮੈਂ
ਪਾਕਿਸਤਾਨ ਨਾਲ ਜੰਗ ਲੱਗੀ ਸੀ, ਤੁਸੀਂ ਉੱਥੋਂ ਆਏ ਸੀ।
ਮੈਂ ਅਯੋਧਿਆ ਤੋਂ ਚੱਲਿਆ, ਸਿੱਧਾ ਤੁਹਾਡੇ ਕੋਲ ਆਇਆ। ਕੋਈ ਉਸ ਸਮੇਂ ਉਹ ਕਾਰਜ ਜ਼ਰੂਰੀ ਸੀ, ਨਹਾਉਣਾ ਜ਼ਰੂਰੀ
ਤੁਹਾਡਾ ਜਲੂਸ ਨਿਕਲ ਗਿਆ ਉਸ ਗੱਲ ਤੇ ਪੂਰੇ ਸੋਸ਼ਲ ਮੀਡੀਆ ਤੇ।
ਇਹ ਤਾਂ ਲੋਕਾਂ ਦੀ ਆਪਣੀ ਸੋਚ ਹੈ, ਜਿਹੜੇ ਦੇਖਦੇ ਨੇ ਉਹ ਕਿਹੜੇ ਨਹਾਉਂਦੇ ਨੇ।
ਬਾਈ ਇਹਨੂੰ ਕਹਿੰਦੇ ਆ ਮੂੰਹ ਤੇ ਬੇਇੱਜ਼ਤੀ, ਜਿਗਰੇ ਵਾਲਾ ਬੰਦਾ ਹੀ ਕਰ ਸਕਦਾ।
ਬਾਤ ਸਹੀ ਹੈ।
ਕਪਿਲ ਸ਼ਰਮਾ ਸ਼ੋਅ ਫਲੌਪ ਕਰਤਾ। ਕਿੰਨਾ ਬੇਸ਼ਰਮ ਬੰਦਾ, ਇਹਨੂੰ ਕੋਈ ਅਸਰ ਨਹੀਂ ਕੁੱਤੇ ਖਾਣੀ ਦਾ। ਹਾਂਜੀ, ਕਿੱਦਾਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸੋ ਤੇ ਜਿਨ੍ਹਾਂ ਨੇ ਹਜੇ ਤੱਕ ਵੀਡੀਓ ਲਾਈਕ ਨਹੀਂ ਕੀਤਾ, ਵੀਡੀਓ ਲਾਈਕ ਕਰਕੇ ਜਾਓ। ਅਗਰ ਇਹੋ ਜਿਹੀ ਵੀਡੀਓ ਹੋਰ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਬੈਲ ਆਈਕਨ we on ਕਰ ਲਓ ਤਾਂ ਜੋ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਤੇ ਇੱਕ ਆਖਰੀ ਗੱਲ ਹੋਰ, ਵੀਡੀਓ ਤੁਹਾਨੂੰ ਹਸਾਉਣ ਲਈ ਪਾਈ ਜਾਂਦੀ ਹੈ, ਵੀਡੀਓ ਨੂੰ ਐਂਟਰਟੇਨਮੈਂਟ ਪਰਪਸ ਨਾਲ ਦੇਖਿਆ ਕਰੋ, ਦਿਲ ਤੇ ਨਾ ਲਿਆ ਕਰੋ। ਬਾਕੀ ਮੈਂ ਮਿਲਦਾ ਇਹੋ ਜਿਹੀ ਕਿਸੇ ਹੋਰ ਵੀਡੀਓ ਵਿੱਚ।